FAZILKA ਦੇ ਗਾਂਧੀ ਚੌਕ ਵਿੱਚ ਬਣੇ ਇੱਕ ਨਿੱਜੀ ਹੋਟਲ ਵਿੱਚ ਅੱਜ ਸਵੇਰੇ ਸਵੇਰੇ ਇੱਕ ਹੰਗਾਮਾ ਹੋ ਗਿਆ। ਦੱਸਣਯੋਗ ਹੈ ਕਿ ਆਮ ਆਦਮੀ ਪਾਰਟੀ ਦੀ ਮਹਿਲਾ ਲੀਡਰ ਆਸ਼ਾ ਸ਼ਰਮਾ ਵੱਲੋਂ ਇੱਕ ਜੋੜੇ ਨੂੰ, ਜੋੜਾ ਮੁੰਡਾ ਤੇ ਕੁੜੀ ਇੱਕ ਸਕੂਲ ਦੇ ਵਿਦਿਆਰਥੀ ਦੱਸੇ ਜਾਂਦੇ ਹਨ ਅਤੇ ਇਹ ਸਕੂਲ ਸੈਕਰਡ ਹਾਰਟ ਦੱਸਿਆ ਗਿਆ ਹੈ ਮੈਡਮ ਆਸ਼ਾ ਵੱਲੋਂ। ਇੱਥੇ ਹੁਣ ਇਹ ਦੱਸਣ ਦੀ ਲੋੜ ਨਹੀਂ ਕਿ ਇਹ ਮੁੰਡਾ ਕੁੜੀ ਜੋੜਾ ਇਸ ਹੋਟਲ ਵਿੱਚ ਸਵੇਰੇ ਸਵੇਰੇ ਕੀ ਕਰਨ ਆਇਆ ਸੀ। ਸਭ ਨੂੰ ਪਤਾ ਹੈ ਕਿ ਕਰਨ ਮੁੰਡਾ ਕੁੜੀ ਸਵੇਰੇ ਸਵੇਰੇ ਹੋਟਲ ਵਿੱਚ ਕੀ ਕਰਨ ਆਏ ਸੀ। ਆਮ ਆਦਮੀ ਪਾਰਟੀ ਦੀ ਮਹਿਲਾ ਲੀਡਰ ਆਸ਼ਾ ਸ਼ਰਮਾ ਜੀ ਵੱਲੋਂ ਇਹ ਗੱਲ ਤੇ ਸਵਾਲ ਉਠਾਏ ਗਏ ਹਨ ਕਿ ਇਸ ਹੋਟਲ ਵਿੱਚ ਕਈ ਦਿਨਾਂ ਤੋਂ ਇਹ ਗਲਤ ਕੰਮ ਚੱਲ ਰਿਹਾ ਹੈ ਅਤੇ ਜਿਸ ਦੀ ਅੱਜ ਪੁਸ਼ਟੀ ਵੀ ਹੋ ਗਈ ਹੈ। ਉਹਨਾਂ ਵੱਲੋਂ ਇੱਕ ਨਾਬਾਲਗ ਕੁੜੀ ਮੁੰਡੇ ਨੂੰ ਮੌਕੇ ਤੋਂ ਫੜਿਆ ਗਿਆ ਹੈ। ਇਸ ਘਟਨਾ ਦੀ ਪੂਰੀ ਸ਼ਿਕਾਇਤ ਐਸਐਸਪੀ FAZILKA ਅਤੇ ਐਮਐਲਏ FAZILKA ਵਿਧਾਇਕ ਸ਼੍ਰੀ ਨਰਿੰਦਰਪਾਲ ਸਵਨਾ ਜੀ ਨੂੰ ਕੀਤੀ ਜਾਵੇਗੀ ਅਤੇ ਇਸ ਹੋਟਲ ਵਿੱਚ ਚੱਲ ਰਹੇ ਇਹੋ ਜਿਹੇ ਨਜਾਇਜ਼ ਕੰਮਾਂ ਤੇ ਰੋਕ ਲਾਉਣ ਦੀ ਮੰਗ ਵੀ ਕੀਤੀ ਜਾਵੇਗੀ। ਦੂਜੇ ਪਾਸੇ ਇਸ ਮਾਮਲੇ ਵਿੱਚ ਹੋਟਲ ਵਾਲੇ ਦਾ ਰੁਖ ਜਾਣਨ ਲਈ ਜਦੋਂ ਅਸੀਂ ਉਹਨਾਂ ਦੇ ਹੋਟਲ ਦੇ ਅੰਦਰ ਗਏ ਤਾਂ ਉਸ ਵੇਲੇ ਉਹ ਮੌਕੇ ਤੇ ਮੌਜੂਦ ਨਹੀਂ ਸਨ। ਪੰਜਾਬ ਵਾਰਤਾ ਲਈ ਦਲੀਪ ਦਾ ਦੀ ਰਿਪੋਰਟ, FAZILKA।
ਆਹ ਰਜਿਸਟਰ ਪਿਆ ਇਹਨਾਂ ਦਾ, ਮੈਂ ਐਨਕ ਨਹੀਂ ਲੱਗੀ ਹੋਈ। ਖਾਲੀ ਉਹ ਉੱਪਰ ਹੋਣਗੇ।
यार आंटी, मैंने कुछ गलत किया तो फिर मेरे को बोलो भी।
ਪੜ੍ਹਨਾ ਨਹੀਂ ਚੱਲ ਚਲੋ ਨਹੀਂ, ਅਸੀਂ ਮਾਂ ਪਿਓ ਤੁਹਾਨੂੰ ਤੁਸੀਂ ਪੜਾਉਂਦਾ, ਤੁਸੀਂ ਕਰਿਆ ਕਿਉਂ ਹੋਟਲ 'ਚ?
ਜਾਣ ਦੋ ਇਹਨੂੰ। ਚੱਲ ਜਾ ਬੇਟਾ ਜਾ।
ਕਿਹੜਾ ਮੁੰਡਾ
ਯੂਨੀਫਾਰਮ ਪਾ ਤੂੰ ਭੈਣ ਦਾ ਕਲ ਸੀਖ ਲੈ।
ਕਿਹੜੀ ਕਲਾਸ ਪੜ੍ਹਦੀ ਹੈ ਤੂੰ?
ਚਲੋ
ਹਾਂਜੀ, ਕੀ ਗੱਲ ਕੀ ਹੋਈ ਹੈ ਜੀ?
ਬੰਦ ਕਰਾਓ ਨਾ।
ਮੈਂ ਕਰਾਨੇ।
ਪੂਰੇ ਕੀ ਹੈਗਾ, ਇਹਨੂੰ ਬੰਦ ਕਰਾ ਚੁਰੇ ਦੇ।
ਮੈਂ ਜੀ ਸਵੇਰੇ ਰੋਜ਼ ਇੱਥੇ ਆਪਣੇ ਥੜੇ ਤੇ ਬੈਠਦੀ ਹਾਂ, ਮੈਂ ਐਕਸਰਸਾਈਜ਼ ਵਗੈਰਾ ਕਰਦੀ ਹਾਂ ਤੇ ਮੇਰਾ ਤਕਰੀਬਨ ਰੋਜ਼ ਦਾ ਹੀ ਕੰਮ ਹੈ। ਇੱਥੇ ਸਕੂਲ ਦੇ ਬੱਚੇ ਯੂਨੀਫਾਰਮ ਪਾਈ ਹੋਈ ਹੈ,
ਇਹ ਬੰਦ ਕਰਾਓ ਤੁਸੀਂ ਇਹਨੂੰ, ਇਹ ਜਿਹੜਾ
ਅੰਦਰ ਹੋਟਲ 'ਚ ਵੜਦੇ ਨੇ। ਅੱਜ ਵੀ ਮੈਂ ਦੇਖਿਆ, ਮੇਰੇ ਸਾਹਮਣੇ ਕੁੜੀ 17 18 ਸਾਲ ਦੀ ਕੁੜੀ ਸੀ, 17 18 ਦਾ ਵੀ ਨਹੀਂ ਹੋਣੀ, ਬਸ ਇਹ 15 16 ਸਾਲ ਦੀ ਕੁੜੀ।
ਅੱਛਾ ਜੀ।
ਉਹ ਇੱਕ ਲੜਕੇ ਦੇ ਨਾਲ ਸਿੱਧਾ ਅੰਦਰ, ਆਪਣੇ ਸੈਕੰਡ ਹਾਰਟ ਦਾ ਬੱਚਾ। ਔਰ ਮੈਨੂੰ ਦੇਖ ਕੇ ਬੜਾ ਕੁਝ ਹੋਇਆ ਵੀ ਇੰਨੇ ਛੋਟੇ ਬੱਚੇ ਜਿਨ੍ਹਾਂ ਦੇ ਮਾਪਿਓ ਵਿਸ਼ਵਾਸ ਕਰਕੇ ਸਕੂਲ ਭੇਜਦੇ ਨੇ ਔਰ ਇੰਨਾ ਪੈਸਾ ਖਰਚਦੇ ਨੇ ਔਰ ਮਿਸਗਾਈਡ ਹੋ ਕੇ ਹੋਟਲਾਂ ਦੇ ਵਿੱਚ। ਔਰ ਮੈਂ ਉਸੇ ਵੇਲੇ ਹੋਟਲ ਦੇ ਵਿੱਚ ਅੰਦਰ ਜਾ ਕੇ ਪਿੱਛੇ ਚੱਕੀ ਔਰ ਮੈਨੂੰ ਦੇਖ ਕੇ ਕਾਫੀ ਜਣੇ ਇਕੱਠੇ ਹੋ ਗਏ। ਜਦੋਂ ਕੁੜੀ ਨੂੰ ਅੰਦਰੋਂ ਬਾਹਰ ਬੁਲਾਇਆ, ਉਹ ਲੜਕੇ ਨੂੰ ਵੀ ਬੁਲਾਇਆ, ਉਹ ਲੜਕਾ ਕਹਿੰਦਾ ਕਿ ਮੇਰੀ ਸਿਸਟਰ ਹੈ, ਉਹ ਕੁੜੀ ਵੀ ਕਹਿੰਦੀ ਕਿ ਮੇਰਾ ਬ੍ਰਦਰ ਹੈ। ਔਰ ਮੈਂ ਉਹਨਾਂ ਨੂੰ ਕਿਹਾ ਜੇ ਸਿਸਟਰ ਬ੍ਰਦਰ ਹੈਗਾ ਤਾਂ ਤੁਸੀਂ ਆਪਣੇ ਪੇਰੈਂਟਸ ਨਾਲ ਗੱਲ ਕਰਾਓ, ਪਰ ਉਹਨਾਂ ਨੇ ਬਿਲਕੁਲ ਆਪਣੇ ਪੇਰੈਂਟਸ ਨਾਲ ਗੱਲ ਨਹੀਂ ਕਰਾਈ। ਔਰ ਮੈਂ ਪੇਰੈਂਟਸ ਨੂੰ ਵੀ ਔਰ ਸਾਰਿਆਂ ਨੂੰ ਇਹੀ ਰਿਕੁਐਸਟ ਕਰਦੀ ਹਾਂ ਕਿ ਆਪਣੇ ਕੁੜੀਆਂ ਦਾ, ਜਵਾਨ ਕੁੜੀਆਂ ਦਾ ਧਿਆਨ ਰੱਖੋ, ਤਾਂ ਕਿ ਕੁਝ ਲੋਕ, ਕੁਝ ਬਜ਼ੁਰਗ ਹੁੰਦੇ ਨੇ ਜਿਹੜੇ ਮਿਸਗਾਈਡ ਕਰਕੇ ਉਹਨਾਂ ਨੂੰ ਗਲਤ ਫਾਇਦਾ ਉਠਾਉਂਦੇ ਨੇ। ਇਸ ਵਾਰ ਮੇਰੀ ਹੱਥ ਬੰਨ੍ਹ ਕੇ ਪੇਰੈਂਟਸ ਨੂੰ ਅਪੀਲ ਹੈ ਕਿ ਆਪਣੀਆਂ ਕੁੜੀਆਂ ਦਾ
ਇਹ ਕਿਹੜਾ ਹੋਟਲ ਹੈ ਜੀ ਇਹ ਜਿਹੜਾ?
ਇਹ ਜੀ ਹੋਟਲ ਲਿਖਿਆ ਤੇ ਸ਼ਿਵਾਏ ਹੋਟਲ।
ਅੱਛਾ ਜੀ।
ਸ਼ਿਵਾਏ ਪਤਾ ਨਹੀਂ ਕਿੰਦੇ ਕੋਲ ਹੈ, I don't know.
ਤੇ ਮਾਲਕ ਕੌਣ ਹੈ ਇਹਦਾ?
ਮਾਲਕ ਜੀ ਆਪਣੇ ਨੇ।
ਅੱਛਾ ਜੀ। ਤੁਸੀਂ ਉਹਨਾਂ ਨੂੰ ਨਹੀਂ ਕਿਹਾ ਕੁਛ ਹਲੇ?
ਉਹ ਵੀ ਆਏ ਸੀਗੇ। ਉਹਨਾਂ ਨੂੰ ਵੀ ਕਿਹਾ, ਪਰ ਇੱਥੇ ਰੋਜ਼ ਦਾ ਕੰਮ ਹੈ, ਰੋਜ਼ ਦਾ। ਪਰ ਮੈਨੂੰ ਇਹ ਹੈ ਵੀ ਕਮ ਸੇ ਕਮ ਜਿਹੜੇ ਸਕੂਲ ਸਟੂਡੈਂਟਸ ਨੇ, ਵੈਸੇ ਤਾਂ ਹੋਟਲ 'ਚ ਕੰਮ ਹੋਣਾ ਹੀ ਨਹੀਂ ਚਾਹੀਦਾ, ਪਰ ਇੱਕ ਇੱਕ ਛੋਟੀਆਂ ਛੋਟੀਆਂ ਬੱਚੀਆਂ ਜਿਹੜੀਆਂ ਸਕੂਲਾਂ ਦੇ 15 15, 16 ਸਾਲ ਦੀਆਂ, ਬੈਗ ਚੱਕੇ ਹੋਏ ਸਕੂਲ 'ਚ ਬਣ ਦੀ ਬਜਾਏ ਸਿੱਧਾ ਹੋਟਲ ਦੇ ਵਿੱਚ ਆਉਂਦੀਆਂ ਨੇ। This is very wrong, ਗਲਤ ਗੱਲ ਹੈ। ਔਰ ਪੁਲਿਸ ਨੂੰ ਵੀ ਮੇਰਾ ਹੈ
ਅੱਜ ਤਾਂ ਤੁਸੀਂ ਮੰਨਿਆ ਕਿ ਅੰਦਰ ਵੜ ਗਏ, ਪਹਿਲੇ ਵੀ ਇਸ ਤਰੀਕੇ ਦੇ ਦ੍ਰਿਸ਼ ਤੁਸੀਂ ਦੇਖੇ ਨੇ?
ਨਹੀਂ ਜੀ, ਪਹਿਲੀ ਵਾਰ ਮੈਂ ਦੇਖਦੀ ਜ਼ਰੂਰ ਆ, ਮੈਂ ਤੇ ਰੋਜ਼ ਹੀ ਦੇਖਦੇ ਆ, ਪਰ ਅੱਜ ਮੈਂ ਹਿੰਮਤ ਕਰਕੇ ਮੈਂ ਕਿਹਾ ਮੈਂ ਅੱਜ ਨਹੀਂ ਬਖਸ਼ਣਾ, ਕਿਉਂਕਿ ਕੁੜੀ ਨੂੰ ਵੇਖ ਕੇ ਮੈਨੂੰ ਬੜਾ ਕੁਝ ਹੋਇਆ ਵੀ ਇੰਨੇ ਛੋਟੇ ਬੱਚੇ ਨੇ, ਜਿਹੜੇ ਪੇਰੈਂਟਸ ਇੱਥੇ ਇੰਨਾ ਯਕੀਨ ਕਰਕੇ ਬੱਚਿਆਂ ਨੂੰ, ਕੁੜੀਆਂ ਨੂੰ ਭੇਜਦੇ ਨੇ, 4-4 ਹਜ਼ਾਰ ਰੁਪਇਆ ਫੀਸ ਹੈ ਸਕੂਲਾਂ ਦੀ, ਉਸ ਤੋਂ ਬਾਅਦ ਟਿਊਸ਼ਨਾਂ ਤੇ ਖਰਚ ਕਰਦੇ ਨੇ, ਉਹ ਮਾਂ-ਬਾਪ ਨੂੰ ਧੋਖਾ ਦੇ ਕੇ ਹੋਟਲਾਂ 'ਚ ਫਿਰਦੇ ਨੇ। ਬੜੇ ਅਫਸੋਸ ਹੋਇਆ ਮੈਨੂੰ ਤੇ।
ਤੁਸੀਂ ਅੱਗੇ ਆਏ ਹੋ?
ਹਾਂਜੀ, ਸਕੂਲ ਦੀ ਡਰੈਸ ਪਾਈ ਹੋਈ ਸੀ, ਸੈਕਰਡ ਹਾਰਟ ਦੀ ਡਰੈਸ ਸੀ ਉਹਦੀ ਕੁੜੀ ਦੀ, ਐਕਟਿਵਾ ਤੇ ਸੀਗੀ, ਮੁੰਡਾ ਵੀ ਆਇਆ, ਮੈਂ ਉਹਨੂੰ ਇੱਕ ਅੱਧਾ ਥੱਪੜ ਵੀ ਲਗਾਇਆ ਕੁੜੀ ਨੂੰ ਵੀ ਤੂੰ ਕਿਉਂ, ਗਲਤ ਗੱਲ ਹੈ, ਐਜ਼ ਏ ਮਦਰ ਵੀ ਉਹਨੂੰ ਸਮਝਾਉਣ ਵਾਸਤੇ। ਮੈਂ ਕਿਹਾ ਨਹੀਂ ਬੇਟਾ, ਤੇਰੇ ਵਾਸਤੇ ਗਲਤ ਗੱਲ ਹੈ, ਜੇ ਤੂੰ ਮੁੰਡੇ ਦੇ ਮਗਰ ਲੱਗ ਕੇ ਮਿਸਗਾਈਡ ਹੋ ਕੇ ਹੋਟਲਾਂ 'ਚ ਫਿਰਦੇ ਹੋ, ਮਾਂ-ਬਾਪ ਨੂੰ ਵਿਸ਼ਵਾਸ ਨੂੰ ਧੋਖਾ ਦਿੰਦੇ ਹੋ, ਤੇ ਤੁਹਾਡੇ ਵਾਸਤੇ ਗਲਤ ਗੱਲ ਹੈ।
ਕੀ ਮੰਗ ਕਰਦੇ ਹੋ ਜੀ?
ਇਹੀ ਕਰਨੇ ਆ ਜੀ, ਇਹ ਗੱਲ ਹੋਣੀ ਨਹੀਂ ਚਾਹੀਦੀ ਸ਼ਹਿਰ ਦੇ ਹੋਟਲਾਂ ਦੇ ਵਿੱਚ।
ਤੁਹਾਡੀ ਸਰਕਾਰ ਹੈ ਜੀ, ਤੁਹਾਡੀ ਸਰਕਾਰ ਹੈ ਤੇ ਕਿਉਂ ਫਿਰ?
ਮੈਂ ਨਹੀਂ, ਸਾਡੀ ਸਰਕਾਰ ਹੈ, ਫਿਰ ਵੀ ਮੈਂ ਐਮਐਲਏ ਸਾਹਿਬ ਨੂੰ ਵੀ ਇਹ ਕਹਿ ਰਹੀ ਹਾਂ, ਵੈਸੇ ਹੀ ਕਹਿ ਰਹੀ ਹਾਂ। ਮੈਂ ਫੋਨ ਇੱਕ ਦੋ ਕੀਤੇ ਨੇ, ਪਰ ਫੋਨ ਅੱਗੋਂ ਉਠਾਇਆ ਨਹੀਂ ਤੇ ਮੈਂ ਅੱਗੋਂ ਸ਼ਾਇਦ ਗਲਤ ਨੰਬਰ ਤੇ ਇੱਕ ਦਾ ਡਿਜਿਟ ਗਲਤ ਲੱਗ ਗਿਆ ਮੇਰੇ ਕੋਲੋਂ।
ਤੁਸੀਂ ਅੱਗੇ ਆਏ ਹੋ, ਬਾਕੀ ਹੋਰ ਕੋਈ ਮਹੱਲਾ ਵਾਸੀ ਇਸ ਚੀਜ਼ ਤੋਂ ਨਾਰਾਜ਼ ਨੇ, ਪਰੇਸ਼ਾਨ ਨੇ?
ਕੈਮਰਾ ਘੁਮਾ ਕੇ ਦੇਖੋ, ਸਾਰੇ ਹੀ ਰਸ਼ ਹੈ ਪੂਰਾ, ਸਾਰੇ ਜਣੇ ਆਏ ਨੇ ਔਰ ਸਾਰੇ ਮੰਗ ਕਰਦੇ ਨੇ।
ਹੁਣ ਜਿਹੜਾ ਮਾਮਲਾ ਪੇਸ਼ ਆਇਆ, ਉਹਦੇ ਤੁਸੀਂ ਕੀ ਕਾਰਵਾਈ ਕੀਤੀ ਹੈ?
ਕਾਰਵਾਈ ਕੀਤੀ ਜੀ, ਇੱਕ ਵਾਰੀ ਸਾਰੇ ਕਹਿੰਦੇ ਜੀ ਜਾਣ ਦਿਓ, ਬੱਚਾ ਹੈ, ਕੁੜੀ ਹੈ, ਬਦਨਾਮੀ ਹੋਵੇਗੀ, ਜਾਣ ਦਿਓ, ਪਰ ਅੱਗੇ ਤੋਂ ਇਸ ਤਰ੍ਹਾਂ ਨਹੀਂ ਕਰਨ ਦਿਆਂਗੇ। ਜੇਕਰ ਐਵੇਂ ਹੋਏਗਾ ਤੇ ਸਾਰਾ ਮਿਲ ਕੇ ਪੂਰਾ ਅਸੀਂ ਐਕਸ਼ਨ ਲਵਾਂਗੇ।
ਮੈਂ ਚੇਤਾਵਨੀ ਦੇ ਕੇ ਛੱਡਿਆ?
ਹਾਂਜੀ।
ਚੇਤਾਵਨੀ ਦੇ ਕੇ ਛੱਡਦਾ ਅੱਜ?
ਹਾਂਜੀ, ਅੱਜ ਚੇਤਾਵਨੀ ਦੇ ਕੇ ਛੱਡਤਾ।
ਤੇ ਜਿਹੜਾ ਇੱਥੇ ਕੰਮ ਚੱਲਦਾ ਹੈ, ਗਲਤ ਕੰਮ ਚੱਲਦਾ ਹੈ, ਉਹਦੇ ਅਗੇਂਸਟ ਤੁਸੀਂ ਕੋਈ ਪੁਲਿਸ ਕੰਪਲੇਂਟ ਕਰੋਗੇ?
ਨਹੀਂ ਜੀ, ਅੱਜ
ਚਲੋ ਐਮਐਲਏ ਤਾਂ ਜਿਹੜੀ ਕਾਰਵਾਈ ਕਰੇਗਾ ਕਰੇਗਾ, ਉਹ ਬਾਅਦ ਦੀ ਗੱਲ ਹੈ। ਜਿਹੜੀ ਤੁਸੀਂ ਦੇਖ ਰਹੇ ਹੋ, ਉਹਦੀ ਕੋਈ ਕੰਪਲੇਂਟ ਕਰੋਗੇ ਤੁਸੀਂ?
ਐਮਐਲਏ ਸਾਹਿਬ ਦੇ ਨੋਟਿਸ ਵਿੱਚ ਵੀ ਲਿਆਵਾਂਗੀ, ਆਮ ਆਦਮੀ ਪਾਰਟੀ ਦੇ ਵਾਈਸ ਪ੍ਰਧਾਨ ਦੇ ਨਾਤੇ ਔਰ ਗਲੀ ਦੇ ਨਾਗਰਿਕ ਹੋਣ ਦੇ ਨਾਤੇ। ਪੂਰਾ ਪੇਰੈਂਟਸ ਨੂੰ ਅਵੇਅਰ ਹੋਣਾ ਪਏਗਾ, ਕਿਉਂਕਿ ਸ਼ਹਿਰ ਦੇ ਵਿੱਚ ਥਾਂ ਥਾਂ ਤੇ ਹੋਟਲਾਂ ਦੇ ਵਿੱਚ ਇਹੀ ਕੰਮ ਹੋ ਰਿਹਾ ਹੈ। ਔਰ ਸਰਕਾਰ ਨੂੰ, ਮੈਂ ਐਮਐਲਏ ਸਾਹਿਬ ਨੂੰ ਔਰ ਸਾਰੇ ਐਡਮਿਨਿਸਟ੍ਰੇਸ਼ਨ ਨੂੰ ਅਪੀਲ ਕਰਨੀ ਹੈ ਕਿ ਇਸ ਦਾ ਸਖਤੀ ਦੇ ਨਾਲ।
ਲੜਕੀ ਨੇ ਡਰੈਸ ਪਾਈ ਸੀ ਕੋਈ?
ਹਾਂਜੀ, ਬਿਲਕੁਲ ਜੀ।
ਕਿਹੜੇ ਸਕੂਲ ਦੀ?
ਸੈਕਰਡ ਹਾਰਟ ਦੀ ਡਰੈਸ ਸੀਗੀ। ਅੱਛਾ। ਮੈਂ ਪਤਾ ਹੈ ਕਿਉਂਕਿ ਬੱਚੇ ਇੱਥੋਂ ਲੰਘਦੇ ਨੇ, ਸੈਕਰਡ ਹਾਰਟ ਦੀ ਡਰੈਸ ਸੀ ਔਰ ਐਕਟਿਵਾ ਤੇ ਸੀਗੀ। ਐਕਟਿਵਾ ਦਾ ਨੰਬਰ ਵੀ ਮੈਂ ਨੋਟ ਕਰ ਲਿਆ।
ਕੀ ਨੰਬਰ ਹੈ?
ਮੇਰੇ ਕੋਲ ਹੈ, ਇੱਥੇ ਫੋਟੋ ਖਿੱਚੀ ਹੈ, ਪਿਕ ਲਈ ਹੈ ਤੇ ਮੈਂ ਤੁਹਾਨੂੰ ਦੱਸ ਦਾਂਗੀ ਐਕਟਿਵਾ ਦਾ ਨੰਬਰ। ਮੈਂ ਕਾਫੀ ਬੱਚੇ ਦੇਖੇ ਨੇ ਇੱਥੇ, ਕਿਉਂਕਿ ਉਹਨਾਂ ਦੀ ਵਰਦੀ ਹੈ ਜੋ ਪਿੰਕ ਕਲਰ ਦੀ ਹੈ, ਗਰਲਸ ਸਕੂਲ ਦੀਆਂ ਕੁੜੀਆਂ ਵੀ ਕਾਫੀ ਦੇਖੀਆਂ ਨੇ। ਔਰ ਇੱਕ ਦੋ ਨੂੰ ਮੈਂ ਆਟੋ ਤੇ ਬੈਠੀਆਂ ਹੋਈਆਂ ਕਿਸੇ ਪਿੰਡ ਦੀਆਂ ਸੀਗੀਆਂ ਤੇ ਉਹਨਾਂ ਨੂੰ ਵੀ ਮੈਂ ਕੋਲ ਆ ਗਈ, ਮੈਂ ਉਹਨਾਂ ਨੂੰ ਸਮਝਾਇਆ ਵੀ ਬੱਚੇ, ਮਾਂ ਪੇਰੈਂਟਸ ਦਾ ਵਿਸ਼ਵਾਸ ਨਾ ਤੁਸੀਂ ਗਵਾਓ ਔਰ ਸਿੱਧਾ ਸਕੂਲ ਆਉਂਦੇ ਹੋ, ਸਕੂਲ ਜਾਇਆ ਕਰੋ। ਫਿਰ ਮੇਰੀ ਉੱਥੇ ਸਕੂਲ ਗਈ ਸੀ, ਮੇਰੀ ਉੱਥੇ ਵੀ ਗੱਲ ਹੋਈ ਵੀ ਗਰੁੱਪ ਬਣਾਓ ਔਰ ਹਾਂਜੀ?
ਕਿਹਨਾਂ ਨਾਲ ਜੀ? ਕਿਹਨਾਂ ਨਾਲ?
ਅੱਜ ਪ੍ਰਿੰਸੀਪਲ ਮੈਮ ਨਾਲ ਔਰ ਮੈਂ ਦੱਸੋ ਮੈਮ ਹੀ ਸੀਗੇ ਉੱਥੇ।
ਉਹਨਾਂ ਨੇ ਅੱਗੇ ਕੀ ਰਿਸਪੌਂਸ ਦਿੱਤਾ ਫਿਰ?
ਉਹ ਕਹਿੰਦੇ ਜੀ ਕੋਈ ਨਹੀਂ ਜੀ, ਕਰਾਂਗੇ ਸਾਰਾ।
ਮਤਲਬ ਅਜੇ ਤੱਕ ਕੋਈ ਐਕਸ਼ਨ ਨਹੀਂ ਲਿੱਤਾ ਗਿਆ?
ਨਹੀਂ, ਹਾਲੇ ਤੱਕ ਕੋਈ ਐਕਸ਼ਨ ਨਹੀਂ ਲਿਆ ਗਿਆ। ਤੇ ਮੈਂ ਕਿਹਾ ਗਰੁੱਪ ਬਣਾਓ, ਪਲੱਸ 1 2 ਜੋ ਵੀ ਹੈ, ਔਰ ਜਿਵੇਂ ਬਣੇ ਹੁੰਦੇ ਨੇ ਗਰੁੱਪ ਦੇ ਵਿੱਚ ਅਟੈਂਡੈਂਸ ਲਗਾਓ ਔਰ ਪੇਰੈਂਟਸ ਨੂੰ ਸੈਂਡ ਕਰੋ ਵੀ ਸਾਡਾ ਬੱਚਾ ਅੱਜ ਸਕੂਲ ਵਿੱਚ ਤੁਹਾਡਾ ਕਿਉਂ ਨਹੀਂ ਆਇਆ, ਤਾਂ ਕਿ ਬੱਚੇ ਪੇਰੈਂਟਸ ਨੂੰ ਪਤਾ ਲੱਗ ਜਾਵੇ। ਕਈ ਵਾਰ ਬੱਚੇ ਅਸੀਂ ਉਹ ਕਹਿੰਦੇ, ਮੈਂ ਬਾਹਰੋਂ ਪਤਾ ਕੀਤਾ, ਉਹ ਕਹਿੰਦੇ ਕਈ ਵਾਰੀ ਬਾਹਰੋਂ ਕੁੜੀਆਂ ਆਉਂਦੀਆਂ ਨੇ ਔਰ ਛੁੱਟੀ ਟਾਈਮ ਬੈਗ ਉੱਥੇ ਰੱਖ ਜਾਂਦੇ ਨੇ, ਛੁੱਟੀ ਟਾਈਮ ਚਲੀਆਂ ਜਾਂਦੀਆਂ ਨੇ ਔਰ ਬੈਗ ਚੱਕ ਕੇ ਘਰੇ ਪੂਰੇ ਟਾਈਮ ਤੇ ਘਰੇ ਚਲੀ ਜਾਂਦੀਆਂ ਨੇ। ਇਹ ਬਹੁਤ ਜ਼ਿਆਦਾ ਕੰਮ ਖਰਾਬ ਹੋ ਗਿਆ ਸਰ ਸ਼ਹਿਰ ਦੇ ਵਿੱਚ। ਔਰ ਮੇਰੀ ਤੁਹਾਨੂੰ ਵੀ ਔਰ ਸਾਰੇ ਸ਼ਹਿਰ ਨਿਵਾਸੀਆਂ ਨੂੰ ਵੀ, ਜਿੰਨੇ ਖੜੇ ਨੇ, ਅਪੀਲ ਹੈ, ਆਪਾਂ ਸਾਰੇ ਰਲ ਕੇ ਇਸ ਚੀਜ਼ ਦੇ ਵਿਰੁੱਧ, ਜੋ ਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਨੇ ਔਰ ਬੱਚੇ ਸਭ ਦੇ, ਉਹਨੂੰ ਇਹ ਬੱਚੇ ਨੇ ਆਪਣੇ ਬੱਚੇ ਨੇ। ਅਸੀਂ ਇਸ ਵਾਸਤੇ ਨਹੀਂ, ਪਰਪਸ ਵਾਸਤੇ ਨਹੀਂ ਕੀਤਾ ਕਿ ਕੋਈ ਬੱਚਾ ਬਦਨਾਮ ਹੋਵੇ, ਪਰ ਲੜਕੀਆਂ ਦੀ
ਮੈਡਮ, ਕਿਧਰੇ ਇਹ ਨਾ ਹੋਵੇ ਕਿ ਟੀਚਰ ਨੇ ਹੋਟਲ ਲਿਆ ਰੂਮ, ਉਹ ਦਿੰਦੇ ਟਿਊਸ਼ਨ ਦਿੰਦਾ, ਬੱਚੇ ਪੜ੍ਹਾਉਂਦਾ ਹੋਵੇ, ਸ਼ਾਇਦ ਤੁਹਾਨੂੰ ਗਲਤੀ ਲੱਗਦੀ ਹੋਵੇ ਸ਼ਾਇਦ ਇੱਥੇ।
ਨਹੀਂ ਜੀ ਨਹੀਂ, ਇਹ ਟੀਚਰ ਨੇ ਨਹੀਂ ਲਿਆ ਹੋਇਆ ਟੀਚਰ, ਕਿਉਂਕਿ ਮੈਂ ਖੁਦ ਵੀ ਟੀਚਰ ਰਹੀ ਹਾਂ ਔਰ ਮੈਂ ਸਾਰਾ ਮੈਨੂੰ ਪਤਾ, I know every teacher, ਔਰ ਮੈਨੂੰ ਪਤਾ ਹੈ ਜੇ ਟੀਚਰ ਹੁੰਦਾ ਤੇ ਬੱਚੇ ਨਹੀਂ ਇੰਤਜ਼ਾਰ ਕਰਨਾ ਸੀ। ਅਸੀਂ ਗਰੁੱਪ ਹੈ, ਪੂਰਾ ਗਰੁੱਪ ਆਉਂਦੇ ਹੁੰਦੇ ਨੇ ਟੀਚਰਾਂ ਦੇ ਬੱਚਿਆਂ ਦੇ, ਔਰ ਕਭੀ 25 25 ਦੇ ਗਰੁੱਪ ਹੁੰਦੇ ਨੇ, ਕੋਈ ਇੱਕ ਅੱਧੇ ਬੱਚੇ ਦਾ ਨਹੀਂ ਆਉਂਦਾ ਹੁੰਦਾ, ਇਸ ਤਰ੍ਹਾਂ ਨਹੀਂ ਹੁੰਦਾ।
ਠੀਕ।
ਹਾਂਜੀ।